ਡੇਲੀ ਪੋਸਟ ਦੇ ਰਿਪੋਰਟਰ ਪ੍ਰਵੀਨ ਕੋਮਲ ਤੇ ਜੋ ਕਾਤਲਾਨਾ ਹਮਲਾ ਹੋਇਆ ਸੀ, ਉਸ ਮਾਮਲੇ ਨੂੰ ਲੈ ਕੇ ਹੁਣ ਚੋਣ ਕਮਿਸ਼ਨ ਨੇ ਐਸਐਸਪੀ ਪਟਿਆਲਾ ਤੋਂ ਰਿਪੋਰਟ ਮੰਗੀ ਹੈ। ਚੌਵੀ ਘੰਟੇ ਦੇ ਅੰਦਰ ਅੰਦਰ ਸਟੇਟਸ ਰਿਪੋਰਟ ਮੰਗੀ ਗਈ ਹੈ। ਹਾਲਾਂਕਿ ਗੋਲਡੀ ਲਾਦੇਨ ਤੇ ਕਾਤਲਾਨਾ ਹਮਲੇ ਦੇ ਇਲਜ਼ਾਮ ਨੇ, ਹਰਮੀਤ ਸਿੰਘ ਪਠਾਨ ਮਾਜਰਾ ਤੇ ਜੋ ਹੈ ਉਹ ਹਮਲਾ ਕਰਵਾਉਣ ਦੇ ਇਲਜ਼ਾਮ ਨੇ। ਜੀ ਹਾਂ, ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦਾ ਵੀ ਨਾਂ ਇਸ ਦੇ ਵਿੱਚ ਸਾਹਮਣੇ ਆ ਰਿਹਾ। ਪ੍ਰਵੀਨ ਕੋਮਲ ਤੇ ਇਕੱਤੀ ਜਨਵਰੀ ਨੂੰ ਜਿੱਥੇ ਹਮਲਾ ਹੋਇਆ ਸੀ, ਇਸ ਹਮਲੇ ਦੇ ਦੌਰਾਨ ਪ੍ਰਵੀਨ ਕੋਮਲ ਨੂੰ ਗੰਭੀਰ ਸੱਟਾਂ ਲੱਗੀਆਂ ਸਨ। ਪੱਤਰਕਾਰਾਂ ਦੇ ਕੈਮਰੇ ਤੇ ਮਾਈਕਸ ਦੀ ਵੀ ਭੰਨਤੋੜ ਕੀਤੀ ਗਈ। ਪਟਿਆਲਾ ਪੁਲਿਸ ਨੇ ਬਣਦੀ ਕਾਰਵਾਈ ਉਸ ਮੌਕੇ ਨਹੀਂ ਕੀਤੀ ਸੀ। ਪ੍ਰੈਸ ਕਲੱਬ ਪਟਿਆਲਾ ਸ਼ਿਕਾਇਤ ਤੇ ਨੋਟਿਸ ਲਿਆ ਗਿਆ ਤਾਂ ਡੇਲੀ ਪੋਸਟ ਦੇ ਪੱਤਰਕਾਰ ਪ੍ਰਵੀਨ ਕੋਮਲ ਤੇ ਇਕੱਤੀ ਜਨਵਰੀ ਨੂੰ ਹੋਏ ਕਾਤਲਾਨਾ ਹਮਲੇ ਦੇ ਸਬੰਧ 'ਚ ਹੁਣ ਚੋਣ ਕਮਿਸ਼ਨ ਨੇ ਐਸਐਸਪੀ ਪਟਿਆਲਾ ਤੋਂ ਰਿਪੋਰਟ ਤਲਬ ਕੀਤੀ ਹੈ। ਹਰਮੀਤ ਸਿੰਘ ਪਠਾਨ ਮਾਜਰਾ, ਯਾਦਵਿੰਦਰ ਗੋਲਡੀ ਲਾਦੇਨ ਅਤੇ ਉਸਦੇ ਸਾਥੀਆਂ ਤੇ ਕਾਤਲਾਨਾ ਹਮਲੇ ਤੇ ਲੁੱਟ-ਖੋਹ ਦੇ ਇਲਜ਼ਾਮ ਨੇ। ਇਹ ਦੱਸ ਦਈਏ ਕਿ ਪਟਿਆਲਾ ਪੁਲਿਸ ਨੇ ਬਣਦੀ ਕਾਰਵਾਈ ਨਹੀਂ ਕੀਤੀ ਸੀ। ਬਦਮਾਸ਼ਾਂ ਨੇ ਪੱਤਰਕਾਰਾਂ ਦੇ ਕੈਮਰੇ ਖੋਹੇ, ਮਾਈਕ ਤੋੜ ਦਿੱਤੇ ਗਏ, ਦਿਨ ਦਿਹਾੜੇ ਲੁੱਟ ਕੀਤੀ ਗਈ। ਚੌਵੀ ਘੰਟੇ ਦੇ ਅੰਦਰ ਅੰਦਰ ਸਟੇਟਸ ਰਿਪੋਰਟ ਹੁਣ ਮੰਗੀ ਗਈ ਹੈ ਔਰ ਪ੍ਰੈਸ ਕਲੱਬ ਪਟਿਆਲਾ ਨੇ ਜਿੱਥੇ ਕਿ ਘਟਨਾਕ੍ਰਮ ਦੇ ਬਾਰੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਸੂਚਿਤ ਕੀਤਾ, ਸੋ ਉਸੇ ਨੂੰ ਲੈ ਕੇ ਸ਼ਿਕਾਇਤ ਕੀਤੀ ਗਈ ਸੀ। ਮੇਰੇ ਸਹਿਯੋਗੀ ਪ੍ਰਿਯੰਕਾ ਮੀਲੂ ਹੋਰ ਜਾਣਕਾਰੀ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਜੀ ਪ੍ਰਿਯੰਕਾ, ਵਾਕਈ ਹੀ ਡੇਲੀ ਪੋਸਟ ਦੇ ਪੱਤਰਕਾਰ ਪ੍ਰਵੀਨ ਕੋਮਲ ਤੇ ਹੀ ਹਮਲਾ ਨਹੀਂ ਹੋਇਆ, ਸਿੱਧਾ ਸਿੱਧਾ ਮੰਨਿਆ ਜਾਏ ਕਿ ਲੋਕਤੰਤਰ ਦੇ ਚੌਥੇ ਹਮ ਤੇ ਇਹ ਹਮਲਾ ਹੋਇਆ ਸੀ। ਹੁਣ ਚੋਣ ਕਮਿਸ਼ਨ ਨੇ ਜੋ ਐਸਐਸਪੀ ਪਟਿਆਲਾ ਤੋਂ ਰਿਪੋਰਟ ਮੰਗੀ ਹੈ, ਕੀ ਕੁਝ ਅਹਿਮ ਜਾਣਕਾਰੀ ਹੈ?
ਜੀ ਮਨਪ੍ਰੀਤ, ਅਸਲ 'ਚ ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਸੀ ਪਟਿਆਲਾ ਦੇ ਵਿੱਚ ਕਾਫੀ ਜਿਹੜੇ ਅਜਿਹੇ ਘਟਨਾਕ੍ਰਮ ਨੇ, ਪੱਤਰਕਾਰਾਂ ਦੇ ਉੱਤੇ ਹਮਲੇ ਜਿਹੜੇ ਸੀ ਉਹ ਹੋ ਰਹੇ ਸੀ ਔਰ ਇਸ ਨੂੰ ਲੈ ਕੇ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ, ਲੇਕਿਨ ਹੁਣ ਤੱਕ ਕੋਈ ਕਾਰਵਾਈ ਉਸ ਤੇ ਨਹੀਂ ਹੋਈ ਸੀ। ਔਰ ਜਿਸ ਨੂੰ ਲੈ ਕੇ ਕੱਲ ਪ੍ਰੈਸ ਕਲੱਬ ਪਟਿਆਲਾ ਦੇ ਵੱਲੋਂ ਇਹ ਸਾਰਾ ਜੋ ਘਟਨਾਕ੍ਰਮ ਹੈ ਉਹਦੇ ਬਾਰੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਸੂਚਿਤ ਕੀਤਾ ਗਿਆ ਸੀ ਔਰ ਉਸ ਤੇ ਹੀ ਹੁਣ ਕਾਰਵਾਈ ਆਪਾਂ ਕਹਿ ਸਕਦੇ ਹਾਂ, ਕਿਉਂਕਿ ਐਸਐਸਪੀ ਪਟਿਆਲਾ ਤੋਂ ਹੁਣ ਇਸ ਸਾਰੇ ਮਾਮਲੇ ਦੀ ਰਿਪੋਰਟ ਜਿਹੜੀ ਹੈ ਉਹ ਮੰਗੀ ਗਈ ਹੈ। ਔਰ ਹੁਣ ਦੇਖਣਾ ਹੋਏਗਾ ਕਿ ਆਖਿਰ ਕਿਸ ਤਰੀਕੇ ਸਟੇਟਸ ਰਿਪੋਰਟ ਦੇ ਵਿੱਚ ਕੀ ਕੁਝ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ। ਔਰ ਕਿਉਂਕਿ ਸਵਾਲ ਕੀਤਾ ਗਿਆ ਕਿ ਤੁਸੀਂ ਜਾਣਕਾਰੀ ਦਿਓ ਕਿ ਇਸ ਪੂਰੇ ਘਟਨਾਕ੍ਰਮ ਦੇ ਉੱਤੇ, ਇਸ ਪੂਰੇ ਮਸਲੇ ਦੇ ਉੱਤੇ ਹੁਣ ਤੱਕ ਤੁਸੀਂ ਕਿੰਨੀ ਕੁ ਕਾਰਵਾਈ ਜਿਹੜੀ ਹੈ ਉਹ ਕੀਤੀ ਹੈ। ਸੋ ਕਿਉਂਕਿ ਮਨਪ੍ਰੀਤ, ਇੱਥੇ ਵੀ ਜ਼ਿਕਰਯੋਗ ਹੈ ਕਿਉਂਕਿ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਜਿਸ ਤਰੀਕੇ ਹਮਲੇ ਹੋਏ ਸੀ, ਜਾਨਲੇਵਾ ਹਮਲੇ ਕੀਤੇ ਗਏ ਸੀ ਪੱਤਰਕਾਰਾਂ ਦੇ ਉੱਤੇ, ਤਾਂ ਆਖਿਰ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਆਪਣੇ ਐਂਡ ਤੋਂ ਕੀਤੀ ਗਈ ਔਰ ਕਿਹਨਾਂ ਦੇ ਵਿਰੁੱਧ ਜੋ ਹੈ ਮਾਮਲਾ ਦਰਜ ਕੀਤਾ ਗਿਆ ਸੀ, ਕੀ ਉਹਨਾਂ ਦੀ ਘੋਖ ਕੀਤੀ ਗਈ। ਸੋ ਹਾਲਾਂਕਿ ਪੁਲਿਸ ਦੇ ਵੱਲੋਂ ਕੋਈ ਜੋ ਹੈ ਇਸ ਮਾਮਲੇ ਨੂੰ ਲੈ ਕੇ ਇਖਤਿਆਰ ਜੋ ਹੈ ਸਹੀ ਰਵੱਈਆ ਨਹੀਂ ਸੀ ਇਖਤਿਆਰ ਕੀਤਾ ਗਿਆ, ਤਾਂ ਇਸੇ ਕਰਕੇ ਫਿਰ ਹੁਣ ਕਿਉਂਕਿ ਮੋਰਲ ਕੋਡ ਆਫ ਕੰਡਕਟ ਲੱਗ ਚੁੱਕਾ ਅਜਿਹੇ ਦੇ ਵਿੱਚ ਫਿਰ ਪ੍ਰੈਸ ਕਲੱਬ ਪਟਿਆਲਾ ਨੇ ਹੈ ਜੋ ਇਸ ਪੂਰੇ ਮਸਲੇ ਨੂੰ ਲੈ ਕੇ ਸੂਚਿਤ ਕੀਤਾ ਸੀ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਔਰ ਉਸ ਨੂੰ ਲੈ ਕੇ ਹੁਣ ਜਵਾਬ ਤਲਬੀ ਜੋ ਹੈ ਐਸਐਸਪੀ ਪਟਿਆਲਾ ਦੀ ਕੀਤੀ ਗਈ ਹੈ। ਜੀ
ਜੀ ਸ਼ੁਕਰੀਆ ਪ੍ਰਿਯੰਕਾ ਤਮਾਮ ਜਾਣਕਾਰੀ ਲਈ। ਪ੍ਰਵੀਨ ਕੋਮਲ ਵੀ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਜਿਨ੍ਹਾਂ ਤੇ ਹਮਲਾ ਹੋਇਆ ਸੀ। ਕਾਤਲਾਨਾ ਹਮਲੇ ਤੋਂ ਬਾਅਦ ਉਹਨਾਂ ਤੋਂ ਜਾਣਦੇ ਹਾਂ ਤਾਜ਼ਾ ਹਾਲਾਤ ਕੀ ਨੇ। ਜੀ ਪ੍ਰਵੀਨ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਕਿ ਤੁਸੀਂ ਸਿਹਤਯਾਬ ਹੋ, ਤੇ ਦੂਜਾ ਜਿਸ ਤਰ੍ਹਾਂ ਦੇ ਨਾਲ ਹੁਣ ਪੂਰੇ ਘਟਨਾਕ੍ਰਮ ਦੇ ਬਾਰੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਜੋ ਸੂਚਿਤ ਕੀਤਾ ਗਿਆ ਸੀ ਤਾਂ ਸ਼ਿਕਾਇਤ ਹੋਈ ਹੈ, ਤਾਂ ਹੁਣ ਚੋਣ ਕਮਿਸ਼ਨ ਨੇ ਐਸਐਸਪੀ ਪਟਿਆਲਾ ਤੋਂ ਸਟੇਟਸ ਰਿਪੋਰਟ ਮੰਗੀ ਹੈ, ਸੋ ਹੁਣ ਤੱਕ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ, ਫਿਲਹਾਲ ਮੈਂ ਹਾਲੇ ਥੋੜ੍ਹਾ ਜਿਹਾ ਸਿਹਤਯਾਬ ਹੋ ਰਿਹਾ ਹੌਲੀ ਹੌਲੀ, ਕਿਉਂਕਿ ਸਿਰ ਦੀਆਂ ਸੱਟਾਂ ਸੀ, ਬਾਕੀ ਕਾਫੀ ਮਤਲਬ ਵਰਕ ਕੰਮ ਤਾਂ ਕਰ ਰਹੇ ਹਾਂ, ਪਰ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ ਰਿਕਵਰੀ ਦੇ ਵਿੱਚ। ਤੇ ਇਹ ਜਿਹੜਾ ਸੀ ਬੜੀ ਬੁਰੀ ਤਰ੍ਹਾਂ ਇਹਨਾਂ ਨੇ ਮਤਲਬ ਹਮਲਾ ਕੀਤਾ ਸੀਗਾ, ਤੇ ਉਸ ਤੋਂ ਬਾਅਦ ਪਟਿਆਲਾ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਗਈ ਸੀ ਤਾਂ ਉਹ ਇਤਲਾਹ ਦੇਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੋਈ ਸੀਗੀ।
ਜੀ।
ਤੇ ਫਿਰ ਡੀਆਈਜੀ ਪਟਿਆਲਾ ਨੂੰ ਨਾਲ ਰਾਬਤਾ ਕਾਇਮ ਕੀਤਾ ਗਿਆ। ਫਿਰ ਡੀਆਈਜੀ ਪਟਿਆਲਾ ਦੇ ਕਹਿਣ ਦੇ ਉੱਤੇ, ਦਖਲ ਦੇਣ ਦੇ ਉੱਤੇ, ਹਦਾਇਤ ਦੇਣ ਦੇ ਉੱਤੇ ਫਿਰ ਸਾਡੀ ਸਟੇਟਮੈਂਟ ਲਈ ਗਈ। ਪਰ ਸਟੇਟਮੈਂਟ ਦੇ ਵਿੱਚ ਜੋ ਜੋ ਅਸੀਂ ਲਿਖਵਾਇਆ ਉਹਦੇ ਬਿਲਕੁਲ ਉਲਟ ਜਾ ਕੇ ਜਿਹੜੀ ਐਫ ਆਈ ਆਰ ਹੈ ਉਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਰ ਦਿੱਤੀ ਗਈ। ਸਾਡਾ ਜਿਹੜਾ ਸਮਾਨ ਲੁੱਟਿਆ ਗਿਆ ਸੀ ਉਹਦੀ ਕੋਈ ਸੈਕਸ਼ਨ ਨਹੀਂ ਲਾਈ ਗਈ, ਸਾਡੇ ਦੇ ਉੱਤੇ ਜਿਹੜਾ ਆਰਮ ਅਟੈਕ ਕੀਤਾ ਗਿਆ ਸੀ ਅਸਲੇ ਦੇ ਨਾਲ ਉਹਦੀ ਕੋਈ ਸੈਕਸ਼ਨ ਨਹੀਂ ਲਾਈ ਗਈ। ਸੋ ਇਸ ਤਰ੍ਹਾਂ ਮਤਲਬ ਇੱਕ ਦੋਸ਼ੀਆਂ ਨੂੰ ਬਚਾਉਣ ਦੇ ਲਈ ਇਹ ਜਿਹੜੀ ਵਿਉਂਤਬੰਦੀ ਕੀਤੀ ਗਈ। ਇੱਥੋਂ ਤੱਕ ਕਿ ਜਿਹੜੀਆਂ ਮਾਣਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਜਿਸ ਤਰ੍ਹਾਂ ਜੋ ਸ਼ਿਕਾਇਤਕਰਤਾ ਲਿਖਵਾਉਂਦਾ ਉਹਦੇ ਆਧਾਰ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ, ਉਹਨੂੰ ਵੀ ਬਾਈਪਾਸ ਕੀਤਾ ਗਿਆ। ਸੀ ਆਰ ਪੀ ਸੀ ਦੇ ਜਿਹੜੇ ਪ੍ਰੋਵੀਜ਼ਨ ਨੇ ਉਹਨਾਂ ਨੂੰ ਵੀ ਬਾਈਪਾਸ ਕੀਤਾ ਗਿਆ। ਮਤਲਬ ਇਨਕੁਆਇਰੀ ਅਫਸਰ ਜਿਹੜਾ ਇੱਥੇ ਏ ਐਸ I ਸੀ ਉਹ ਖੁਦ ਹੀ ਜੱਜ ਬਣ ਗਿਆ, ਖੁਦ ਹੀ ਇਨਕੁਆਇਰੀ ਅਫਸਰ ਬਣ ਗਿਆ। ਮਤਲਬ ਕਾਨੂੰਨ ਦੀ ਇਹਨਾਂ ਨੇ ਪਰਵਾਹ ਵੀ ਨਹੀਂ ਕੀਤੀ। ਤੇ ਹੁਣ ਜਦੋਂ ਕੋਈ ਉਸ ਤੋਂ ਬਾਅਦ ਡੀਆਈਜੀ ਪਟਿਆਲਾ ਨੂੰ ਇੱਕ ਪ੍ਰੈਸ ਕਲੱਬ ਪਟਿਆਲਾ ਵੱਲੋਂ ਰੈਪਰੈਜ਼ੈਂਟੇਸ਼ਨ ਦਿੱਤੀ ਗਈ, ਜਿਹਦੇ ਆਧਾਰ ਦੇ ਉੱਤੇ ਉਹਨਾਂ ਨੇ ਐਸ ਐਸ ਪੀ ਡੀ ਪਟਿਆਲਾ ਨੂੰ ਇਨਕੁਆਇਰੀ ਮਾਰਕ ਕਰ ਦਿੱਤੀ ਬਾਈ ਨੇਮ। ਪਰ ਉਹਨਾਂ ਨੇ ਵੀ ਇਸ ਸਥਿਤੀ ਨੂੰ ਮਜ਼ਾਕ ਦੇ ਵਿੱਚ ਲੈਂਦੇ ਹੋਏ, ਮਾਮਲਾ ਤਾਂ ਸੀ ਲੁੱਟ ਖੋਹ ਦਾ, ਪੱਤਰਕਾਰਾਂ ਦੇ ਉੱਤੇ ਕਾਤਲਾਨਾ ਹਮਲੇ ਦਾ, ਉਹਨੂੰ ਉਹਨਾਂ ਨੇ ਕੀ ਕੀਤਾ, ਚੁੱਕ ਕੇ ਈਓ ਵਿੰਗ, ਇਕਨੋਮਿਕ ਆਫੈਂਸਸ ਵਾਲਾ ਜਿਹੜਾ ਵਿੰਗ ਹੈ ਆਰਥਿਕ ਅਪਰਾਧ ਸ਼ਾਖਾ ਨੂੰ ਭੇਜ ਦਿੱਤਾ, ਜਿਵੇਂ ਕੋਈ ਲੈਣ ਦੇਣ ਦਾ ਮਾਮਲਾ ਹੋਵੇ। ਤੇ ਉਸੇ ਤਰ੍ਹਾਂ ਇੱਕ ਹੋਰ ਜਿਹੜਾ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਅਹੁਦੇਦਾਰ ਸੀ, ਉਸ ਤੋਂ ਇੱਕ ਸ਼ਿਕਾਇਤ ਝੂਠੀ ਪੱਤਰਕਾਰਾਂ ਦੇ ਖਿਲਾਫ ਉਹ ਵੀ ਨਾਲ ਭੇਜ ਦਿੱਤੀ ਗਈ ਈਓ ਵਿੰਗ ਨੂੰ, ਤਾਂ ਜੋ ਸਾਡੀ ਬਾਂਹ ਮਰੋੜ ਕੇ ਜਿਹੜੀ ਸਾਡੀ ਸ਼ਿਕਾਇਤ ਹੈ ਜਿਹੜੀ ਵਾਪਸ ਕਰਵਾਈ ਜਾ ਸਕੇ।
ਹੂੰ
ਇਸ ਕਰਕੇ ਇਹਨਾਂ ਹਾਲਾਤਾਂ ਤੋਂ ਦੁਖੀ ਹੁੰਦੇ ਹੋਏ ਮਾਣਯੋਗ ਇਲੈਕਸ਼ਨ ਕਮਿਸ਼ਨ ਨੂੰ ਇਸ ਦੀ ਰਾਤ ਅਸੀਂ ਇਹਦੀ ਕੰਪਲੇਂਟ ਕੀਤੀ ਸੀ ਪ੍ਰੈਸ ਕਲੱਬ ਪਟਿਆਲਾ ਨੇ, ਤੇ ਉਹਦਾ ਜਿਹੜਾ ਸੀ ਉਹਨਾਂ ਨੇ ਨੋਟਿਸ ਲੈਂਦੇ ਹੋਏ ਐਸਐਸਪੀ ਪਟਿਆਲਾ ਤੋਂ ਚੌਵੀ ਘੰਟਿਆਂ ਦੇ ਵਿੱਚ ਰਿਪੋਰਟ ਜਿਹੜੀ ਤਲਬ ਕੀਤੀ ਗਈ ਹੈ। ਤੇ ਏਐਸਆਈ ਭੁਪਿੰਦਰ ਸਿੰਘ ਨੇ ਜਿਹੜੇ ਸਿਵਲ ਲਾਈਨ ਥਾਣਾ ਦੇ, ਉਹਨਾਂ ਦੀ ਡਿਊਟੀ ਇਹਦੇ ਲਈ ਲਾਈ ਗਈ ਹੈ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਦੱਸੋ ਕਿ ਇਹਦੇ ਵਿੱਚ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ ਗਈ। ਜੀ।
ਬਿਲਕੁਲ, ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਕੁਝ ਕਾਰਵਾਈ ਅੱਗੇ ਹੁੰਦੀ ਹੈ, ਕਿਉਂਕਿ ਚੌਵੀ ਘੰਟੇ ਦਾ ਸਮਾਂ ਜੋ ਹੈ ਜ਼ਰੂਰ ਦਿੱਤਾ ਗਿਆ ਹੈ। ਸ਼ੁਕਰੀਆ ਪ੍ਰਵੀਨ ਤਮਾਮ ਜਾਣਕਾਰੀ ਲਈ।
ਤਾਂ ਇਹ ਸਾਡੇ ਸਹਿਯੋਗੀ ਪ੍ਰਵੀਨ ਕੋਮਲ ਸਾਡੇ ਨਾਲ ਜੁੜੇ, ਜਿਨ੍ਹਾਂ ਤੇ ਕਿ ਕਾਤਲਾਨਾ ਹਮਲਾ ਹੋਇਆ ਸੀ। ਹਾਲੇ ਵੀ ਉਹ ਚੰਗੀ ਤਰ੍ਹਾਂ ਠੀਕ ਨਹੀਂ ਨੇ, ਹਾਲੇ ਵੀ ਉਹ ਜਿਹੜੀਆਂ ਗੰਭੀਰ ਸੱਟਾਂ ਉਹਨਾਂ ਨੂੰ ਲੱਗੀਆਂ ਨੇ, ਤਾਂ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਸਿਹਤਯਾਬ ਹੋਣ ਦੇ ਵਿੱਚ ਵਕਤ ਲੱਗੇਗਾ। ਤਾਂ ਪੂਰਾ ਦਾ ਪੂਰਾ ਇਹ ਘਟਨਾਕ੍ਰਮ ਵੀ ਅਸੀਂ ਤੁਹਾਨੂੰ ਦਿਖਾ ਪਾ ਰਹੇ ਹਾਂ, ਜਦੋਂ ਪਟਿਆਲਾ ਫਾਸਟਵੇ ਦਫ਼ਤਰ 'ਚ ਲੁੱਟ ਹੋਈ, Daily Post Punjab Haryana Himachal ਦੇ ਰਿਪੋਰਟਰ ਤੇ ਇਸ ਤਰ੍ਹਾਂ ਨਾਲ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਾਤਲਾਨਾ ਹਮਲਾ ਹੁੰਦਾ ਹੈ। ਸੋ ਉਸ ਤੋਂ ਬਾਅਦ ਵੀ ਇਹ ਲੁੱਟ ਇਸੇ ਤਰ੍ਹਾਂ ਦੇ ਨਾਲ ਬਰਕਰਾਰ ਰਹਿੰਦੀ ਹੈ। ਤੇਈ ਮਾਰਚ ਦਾ ਫਿਰ ਤੋਂ ਘਟਨਾਕ੍ਰਮ ਸਾਹਮਣੇ ਆਉਂਦਾ ਹੈ, ਪੱਚੀ ਮਾਰਚ ਨੂੰ ਫਿਰ ਤੋਂ ਮੀਡੀਆ ਕਰਮੀਆਂ ਤੇ ਹਮਲਾ ਕੀਤਾ ਜਾਂਦਾ ਹੈ। ਐਸਐਸਪੀ ਪਟਿਆਲਾ ਇੱਥੇ ਇਹ ਕਹਿ ਰਹੇ ਨੇ ਕਿ ਚੌਵੀ ਘੰਟੇ ਦਾ ਸਮਾਂ ਦਿੱਤਾ ਜਾਏ, ਫਿਰ ਉਸ ਤੋਂ ਬਾਅਦ ਅਸੀਂ ਕੋਈ ਕਾਰਵਾਈ ਕਰਾਂਗੇ। ਯਾਨੀ ਪੁਲਿਸ ਪ੍ਰਸ਼ਾਸਨ ਕਿਸੇ ਦਬਾਅ ਹੇਠ ਨਜ਼ਰ ਆ ਰਿਹਾ ਹੈ ਜਾਂ ਫਿਰ ਸੁਸਤ ਕਾਰਗੁਜ਼ਾਰੀ ਨਜ਼ਰ ਆ ਰਹੀ ਹੈ। ਇੰਨੀ ਢਿੱਲੀ ਕਾਰਗੁਜ਼ਾਰੀ ਕਿਉਂ ਦੇਖਣ ਨੂੰ ਮਿਲ ਰਹੀ ਹੈ? ਪੁਲਿਸ ਦਾ ਰਵੱਈਆ, ਉਸ ਨੂੰ ਲੈ ਕੇ ਜ਼ਰੂਰ ਸਵਾਲ ਉੱਠਦੇ ਹੋਏ ਇੱਥੇ ਨਜ਼ਰ ਆ ਰਹੇ ਨੇ।